ਨਹੀਂ ਨਹੀਂ, ਦੇਖੋ, ਸੇਵਾ ਦਾ ਮੰਤਵ ਜਦੋਂ ਕੋਈ ਆਫਤ ਆਉਂਦੀ ਆ ਉਦੋਂ ਸਾਰਿਆਂ ਦਾ ਜੁੜ ਜਾਣਾ ਵੀ ਜ਼ਰੂਰੀ ਹੁੰਦਾ ਤੇ ਸੁਭਾਵਿਕ ਵੀ ਹੁੰਦਾ, ਤੇ ਸਾਰੇ ਆਪਾਂ ਇੱਕ ਦੂਜੇ ਲਈ ਆ ਵੀ ਜਾਂਦੇ ਹਾਂ।
ਹੂੰ
ਪਰ ਜੇ ਲਗਾਤਾਰ ਹੀ ਕਰਦੇ ਰਹੋ ਤਾਂ ਫਿਰ ਹਰਜ ਵੀ ਕੀ ਹੈ, ਹੈ ਨਾ?
ਹੂੰ
ਹੁਣ ਆਪਾਂ ਸਾਰਾ ਸਾਲ ਹੀ ਲੱਗੇ ਰਵਾਂਗੇ।
ਹੂੰ।
ਹਾਂ ਜੀ ਜੀ,
ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੈਨੂੰ ਲੱਗਦਾ ਵੀ ਬਹੁਤ ਪਵਿੱਤਰ ਦਿਨ ਵੀ ਕਹਿ ਲਓ, ਤੇ ਤੁਹਾਡੇ ਲਈ ਕੀ?
ਉਹੀ ਪ੍ਰੇਰਦੇ ਹਾਂ ਜਿਨ੍ਹਾਂ ਨੂੰ ਅਸੀਂ ਮ- ਮੱਥਾ ਟੇਕਦੇ ਹਾਂ, ਜਿਨ੍ਹਾਂ ਨੂੰ ਸਾਡੇ ਬਜ਼ੁਰਗਾਂ ਨੇ ਮੱਥਾ ਟੇਕਿਆ, ਜਿਹੜੀਆਂ ਸਿੱਖਿਆਵਾਂ ਨੂੰ ਆਪਾਂ ਪੜ੍ਹਦੇ ਹਾਂ, ਜਿਹੜਾ ਅਸੀਂ ਬਚਪਨ ਸਕੂਲੇ ਚੀਜ਼ਾਂ ਪੜ੍ਹੀਆਂ, ਉੱਥੋਂ ਫਿਰ ਸੇਵਾ ਨਿਕਲ ਕੇ ਆਉਂਦੀ ਹੈ। ਕਿਉਂਕਿ ਹਰ ਤਰ੍ਹਾਂ ਦੀ ਮਿਸਾਲ ਹੈ, ਵਾਰੀਅਰ ਦੀ ਵੀ ਹੈ, ਲੇਖਕਾਂ ਦੀ ਵੀ ਹੈ, ਭਾਈ ਕਨ੍ਹਈਆ ਦੀ ਵੀ ਹੈ, ਹਰ ਤਰ੍ਹਾਂ ਦੀ ਮਿਸਾਲ ਹੈ। ਸੋ ਹੌਲੀ ਹੌਲੀ ਜਿੱਦਾਂ ਜਿੱਦਾਂ ਆਪਾਂ ਕੰਮ ਕਰਦੇ ਹਾਂ, ਜ਼ਿੰਦਗੀ 'ਚ ਵਿਚਰਦੇ ਹਾਂ, ਆਪਾਂ ਆਪਣਾ ਆਪਣਾ ਜਿਹੜਾ ਆਸ਼ਾ ਚੁਣ ਲੈਂਦੇ ਹਾਂ ਕਿ ਮੇਰਾ ਆਹ ਵੇ ਹੈ।
ਹੂੰ, ਬਹੁਤ ਸਾਰੇ ਲੋਕ ਵੱਖੋ ਵੱਖਰੇ ਢੰਗ ਨਾਲ ਮਨਾਉਂਦੇ ਨੇ, ਕੋਈ ਵਾਲ ਨਹੀਂ ਕਟਾਉਂਦਾ, ਕੋਈ ਦਾੜੀ ਨਹੀਂ ਕਟਾਉਂਦਾ, ਕੋਈ ਨਾਨ ਵੈਜ ਨਹੀਂ ਖਾਂਦਾ, ਜਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਮਾਗਮ 'ਚ ਹੋ ਕੇ ਸ਼ਿਰਕਤ ਹੋ ਕੇ ਨਤਮਸਤਕ ਹੁੰਦਾ ਹੈ।
ਆਪਣੇ ਆਪਣਾ। ਹਾਂ, ਸੇਵਾ ਕਰੋ, ਸੇਵਾ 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 ਕਰੋ, ਬਸ ਲੱਗੇ ਰਹੋ।
ਤੁ- ਤੁਸੀਂ ਤੁਸੀਂ ਕਿਸ ਤਰੀਕੇ ਨਾਲ ਇਹ ਸ਼ਹੀਦੀ ਦਿਹਾੜਾ?
ਜੇ ਤੁ- ਤੁਹਾਡੀ ਜੇਬ 'ਚ ਇੱਕ ਰੁਪਈਆ ਤਾਂ ਜੇ ਉਹਨੂੰ ਵੰਡ ਲਓਗੇ ਤਾਂ ਚੰਗਾ।
ਹੂੰ
ਤੁਹਾਡਾ ਇੱਕ ਵੀ ਕਿਹੜੇ ਕੰਮ ਆਉਣਾ, ਕਿਉਂਕਿ ਭਵਿੱਖ 'ਚ ਵੈਸੇ ਆਹ ਜਿਹੜੀ ਕਾਗਜ਼ੀ ਕਰੰਸੀ ਹੌਲੀ ਹੌਲੀ ਬੰਦ ਹੀ ਹੋ ਜਾਣੀ ਹੈ, ਕਾਗਜ਼ ਹੀ ਰਹਿ ਜਾਣਾ। ਤੁਹਾਨੂੰ ਇਹ ਵੀ ਨਹੀਂ ਪਤਾ ਕਿ ਕੱਲ੍ਹ ਨੂੰ ਆਪਾਂ ਬੈਂਕਾਂ 'ਚ ਕਿਸੇ ਦਾ ਬਹੁਤ ਪੈਸਾ ਪਿਆ, ਬੈਂਕ ਕਿੰਨਾ ਮੋੜਦਾ ਸਾਨੂੰ, ਕੱਲ੍ਹ ਨੂੰ ਬੈਂਕ ਫੇਲ ਹੋ ਗਿਆ ਕੀ ਮਿਲੂਗਾ? ਕੁਛ ਨਹੀਂ। ਲੋਕਰਾਂ ਦਾ ਕੀ ਮਿਲੂ? ਕੁਛ ਨਹੀਂ। ਸੋ ਕੋਸ਼ਿਸ਼ ਇਹ ਕਰੋ ਵੀ ਅੱਜ ਬਹੁਤ ਅੱਛੀ ਹੈ, ਕੱਲ੍ਹ ਦੀ ਆਕਾਂਕਸ਼ਾ ਤੇ ਆਪਾਂ ਪਹਿਲਾਂ ਅੱਜ ਨਾ ਖਰਾਬ ਕਰੀਏ। ਅੱਜ ਜੇ ਤੁਹਾਡੀ ਜੇਬ 'ਚ ਪੈਸੇ ਆ, ਜੇ ਕਿਸੇ ਦਾ ਦਰਦ ਵੰਡ ਸਕਦੇ ਤਾਂ ਵੰਡ ਲਓ, ਜਦੋਂ ਕੱਲ੍ਹ ਨੂੰ ਫੇਰ ਕਮਾਵਾਂਗੇ ਫੇਰ ਵਗ ਜਾਵਾਂਗੇ।
ਹੂੰ ਹੂੰ ਠੀਕ ਹੈ।
ਸਰ, ਕੀ ਹੜ੍ਹ ਪੀੜਤਾਂ ਦਾ ਦਰਦ ਆਪਣੀ ਆਵਾਜ਼ 'ਚ ਬਿਆਨ ਕਰੋਗੇ ਕੋਈ ਆਉਣ ਵਾਲੇ ਸਮੇਂ 'ਚ?
ਮੈਂ ਤਾਂ ਗਾਉਂਦਾ ਰਹਿੰਦਾ ਯਾਰ, ਤੂੰ ਸੁਣਦੇ ਨਹੀਂ ਮੇਰੇ ਗਾਣੇ। ਪਹਿਲੇ ਹੀ ਗਾਤਾ ਸੀ ਮੈਂ ਹੜ੍ਹ ਮਾਰ ਗਏ, ਯਾਦ ਹੈ? ਨਹੀਂ ਸੁਣਿਆ ਨਹੀਂ, ਤੇਰਾ ਧਿਆਨ ਟਿਕਟੌਕ ਤੇ ਜ਼ਿਆਦਾ, ਅਜੇ ਵੀ ਥੱਲੇ ਅੱਖ ਹੈ ਤੇਰੀ। ਨਹੀਂ ਦੇਖੋ, ਜਿਹੜਾ ਜਿਹੜਾ ਸਮਾਜਿਕ ਵਿਸ਼ਾ ਹੈ, ਇਹ ਤਾਂ ਮੈਂ ਜਦੋਂ ਤੋਂ ਗਾਉਣ ਲੱਗਿਆ ਉਦੋਂ ਤੋਂ ਸ਼ੁਰੂ ਕਰੇ ਹੋਇਆ ਉਹ, ਇਸ ਕਰਕੇ ਮੇਰੀ ਨੇਚਰ 'ਚ ਹੈ, ਮੈਨੂੰ ਕਿਸੇ ਨੇ ਕਿਹਾ ਨਹੀਂ, ਮੇ- ਮੇਰੀ ਤਸੀਰ 'ਚ ਹੈ।